ਉਹਦੇ ਤੇ ਵੀ ਕਮੈਂਟ ਕੀਤਾ ਸਰ ਹਾਂ ਲੋਕਾਂ ਦੀ ਕਨਵੀਨੀਅਨ ਨੂੰ ਧਿਆਨ ਰੱਖ ਕੇ ਇੱਕ ਰਸ਼ ਵਾਲੇ ਏਰੀਆ ਦੇ ਵਿੱਚ ਛੋਟੇ ਵਹੀਕਲ ਇਸ ਕਰਕੇ ਚਲਾਏ ਗਏ ਨੇ ਕਿ ਉਹ ਪਿਕ ਐਂਡ ਡ੍ਰੌਪ ਦਾ ਕੰਮ ਕਰਦੇ ਨੇ ਉਹਨਾਂ ਨੂੰ ਪਾਰਕ ਕਰਨ ਲਈ ਐਸ ਐਚ ਰਸ਼ ਕਰਨ ਲਈ ਉਹਨਾਂ ਨੂੰ ਵੀ ਸਮਝਾਇਆ ਜਾਂਦਾ ਮੈਂ ਫਿਰ ਵੀ ਟ੍ਰੈਫਿਕ ਡੀਐਸਪੀ ਟ੍ਰੈਫਿਕ ਨਾਲ ਮੈਂ ਇਸ ਮਸਲੇ ਤੇ ਫੋਕਸ ਕਰਨ ਉਹਨਾਂ ਨੂੰ ਮੈਂ ਹੋਰ ਤੁਹਾਡੇ ਜਿਸ ਤਰ੍ਹਾਂ ਕਿ ਅਵੇਅਰਨੈਸ ਹੀ ਹੈ ਕਲੀਆਂ ਪੱਕੇ ਹਦਾਇਤਾਂ ਵੀ ਚਾਹੀਆਂ ਜਾਨੀਆਂ ਇਹਨਾਂ ਨੂੰ ਕਰੇ ਅਵੇਅਰਨੈਸ ਤੇ ਹਦਾਇਤਾਂ ਇੱਕੋ ਹੀ ਗੱਲ ਹੈ ਅਵੇਅਰਨੈਸ ਰਾਈ ਉਹਨਾਂ ਨੂੰ ਗਾਈਡ ਕਰ ਰਹੇ ਆ ਇਹ ਚੀਜ਼ ਨੂੰ ਨਹੀਂ 맞춰 ਰਿਹਾ ਕਿ ਆਪਾਂ ਟ੍ਰੈਫਿਕ ਨੂੰ ਬੈਂਕ ਸਮੂਥਲੀ ਵੈਂਟ ਆਨ ਕਰਵਾਈ ਪਰ ਇਹਨਾਂ ਦੇ ਉੱਪਰ ਗੌਰ ਨਹੀਂ ਕੀਤਾ ਜਾਂਦਾ بار بار ਇੱਕ ਇੱਕ ਵਾਰ ਇਹ ਉਹਨਾਂ ਢੇੜਾ ਜਿਹੜਾ ਤੁਹਾਡੇ ਉਹਨੂੰ ਲਗਾਇਆ ਜਾਏਗਾ ਦੁਬਾਰਾ ਫਿਰ ਕੋਈ ਨਹੀਂ ਦੇਖੋ ਉਹਦੇ ਲਈ ਟ੍ਰੈਫਿਕ ਪੁਲਿਸ ਪੁਆਇੰਟਾਂ ਤੇ ਆਪਣੇ ਤੇ ਹੈਗੀ ਹੈ ਸ਼ਹਿਰ ਦੇ ਵਿੱਚ ਵਰਕ ਕਰ ਰਹੀ ਹੈ ਆਪਣੇ ਜਿਵੇਂ ਇਹ ਰਿਸਪੈਕਟਿਵ ਏਰੀਆ ਆਈ ਥਿੰਕ ਕਤਵਾਲੀ ਦੇ ਅੰਡਰ ਪੈਂਦਾ ਹੈ ਕਤਵਾਲੀ ਪੁਲਿਸ ਵੀ ਇਸ ਚੀਜ਼ ਨੂੰ ਸੁਪਰਵਾਈਜ਼ ਕਰਦੀ ਹੈ ਅਸੀਂ ਗੱਲ ਨਹੀਂ ਹੈਗੀ ਉਹਨਾਂ ਸਾਰੇ ਸਾਰੇ ਏਰੀਆਜ਼ ਦੇ ਵਿੱਚ ਜਿਹੜੀ ਰਿਸਪੈਕਟਿਵ ਪੁਲਿਸ ਹੈ ਉੱਥੋਂ ਲਿਓ ਇਹਦੇ ਤੇ ਫਰਕ ਨਹੀਂ ਸ਼ੌਪ ਪੇਪਰ ਤੇ ਨਹੀਂ ਕੰਮ ਕਰਦਾ ਨਹੀਂ ਮੰਨਨਗੇ ਤੇ ਉਹਨਾਂ ਦੇ ਉੱਪਰ ਕਾਰਵਾਈ ਫਿਰ ਬਾਅਦ ਵਿੱਚ ਕੀਤੀ ਜਾਂਦੀ ਹੈ ਜੀਮਨ ਸਾਹਿਬ ਟ੍ਰੈਫਿਕ ਪੁਲਿਸ ਬਾਉਂਡ ਹੈ ਜੀ ਬੜਾ ਪੂਜ ਵਾਲੇ ਦੇ ਆਪ ਚੌਂਕ ਕਿਹਦੇ ਖੜ ਹੁੰਦੇ ਇੱਕ ਵੀ ਨਹੀਂ ਹੁੰਦਾ ਇਹਦੇ ਤੇ ਜਿਹੜੀ ਅੱਜ ਸਪੈਸ਼ਲ ਕੈਂਪੇਨ ਹੈ ਦੇਖੋ ਕਾਰਪੋਰੇਸ਼ਨ ਦੀ ਸਹਿਯੋਗ ਦੇ ਨਾਲ ਪੁਲਿਸ ਦੇ ਸਹਿਯੋਗ ਦੇ ਨਾਲ ਆਮ ਪਬਲਿਕ ਦੇ ਸਹਿਯੋਗ ਦੇ ਨਾਲ ਵੀ ਅਸੀਂ ਸਟਾਰਟ ਕੀਤੀ ਸਾਰੇ ਸਾਰੇ ਸਟੇਕ ਹੋਲਡਰਸ ਨੇ ਪੁਲਿਸ ਦੀ ਡਿਊਟੀ ਦੇ ਲਾਗੂ ਕੋਈ ਬੰਦੇ ਹਾਂਜੀ ਬਿਲਕੁਲ ਇਸ ਏਰੀਆ ਦੇ ਵਿੱਚ ਕੰਸਰਨ ਨਹੀਂ ਹੁੰਦੇ ਨਹੀਂ ਅੱਗੇ ਹੁੰਦੇ ਨਹੀਂ ਇਹਦੇ ਬਾਰੇ ਜੇ ਸਾਨੂੰ ਰਾਤ ਮੈਸੇਜ ਆਇਆ ਸੀ ਸਾਡੇ ਜੁਆਇੰਟ ਕਮਿਸ਼ਨਰਸ ਮੈਡਮ ਦਾ ਦੀਪਜੋਤ ਕੌਰ ਜੀ ਦਾ ਉਹਨਾਂ ਅਤੇ ਸਾਡੇ ਕਮਿਸ਼ਨਰ ਮਾਨਕ ਕਮਿਸ਼ਨਰ ਸਾਹਿਬ ਗਜਤ ਕੁਬਰਾਏ ਜੀ ਦਾ ਉਹ ਉਹਨਾਂ ਨੇ ਕਿਹਾ ਸੀ ਵੀ ਜਿਹੜੀ ਐਸਡੀਐਮ ਮੈਡਮ ਵੱਲੋਂ ਡੀਸੀ ਸਾਹਿਬ ਵੱਲੋਂ ਮੈਸੇਜ ਸੀਗਾ ਕਿ ਤੁਸੀਂ ਜਿਹੜਾ ਇਹ ਇਕੱਠੀ ਕੈਂਪੇਨ ਚਲਾਨੀ ਹੈ ਕਿ ਜਿਹੜੀ ਲੋਕਾਂ ਨੂੰ ਜਿਹੜੀ ਹੈ ਟ੍ਰੈਫਿਕ ਦੀ ਉਲੰਘਣਾ ਜਿਹੜੇ ਕਰਦੇ ਨੇ ਜਾਂ ਜਿਹੜੇ ਦੁਕਾਨਦਾਰ ਵੀ ਉਹ ਆਪਣੇ ਦੁਕਾਨਾਂ ਦੇ ਬਾਹਰ ਫੜੀਆਂ ਲਗਵਾਉਂਦੇ ਨੇ ਵੀ ਉਹਨਾਂ ਨੂੰ ਅਵੇਅਰਨੈਸ ਕਰਨਾ ਵੀ ਅੱਜ ਤੋਂ ਬਾਅਦ ਇਹ ਜਿਹੜੀ ਲਾਈਨ ਡਰਾਅ ਕੀਤੀ ਜਾ ਰਹੀ ਹੈ ਵੀ ਇਸ ਤੋਂ ਇਸ ਦੇ ਬਾਹਰ ਆਪਣੇ ਕੋਈ ਵੀ ਜਿਹੜਾ ਸਮਾਨ ਤੁਸੀਂ ਰੱਖਿਆ ਜਾਏਗਾ ਤਾਂ ਤੁਹਾਡੇ ਚਲਾਨ ਵੀ ਕਿਤੇ ਜਾਣਗੇ ਤੇ ਤੁਹਾਡਾ ਸਮਾਨ ਵੀ ਜ਼ਬਤ ਕੀਤਾ ਜਾਏਗਾ ਕੋਈ ਸਾ ਦੁਕਾਨਦਾਰ ਵੀ ਮਾਨ ਹੈ ਰੇਡੀਆਂ ਲਗਾਉਂਦੇ ਆ ਪੈਸੇ ਮੋਟੇ ਰਕਮ ਲੈਂਦੇ ਆ ਹਾਂਜੀ ਹਾਂਜੀ ਉਸੇ ਤਹਤ ਜੀ ਅਸੀਂ ਇਹ ਜਿਹੜੇ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਿਆ ਵੀ ਅਸੀਂ ਜਿਹੜਾ ਇਹਨਾਂ ਦੇ ਚਲਾਨਿੰਗ ਕਰਾਂਗੇ ਜੀ ਜਿਹੜੇ ਦੁਕਾਨਦਾਰ ਦੇ ਬਾਹਰ ਜਿਹੜੀ ਬੜੀ ਲੱਗੀ ਹੋएगी ਚਲਾਨ ਉਹਦੀ ਦੁਕਾਨ ਦਾ ਹੋਏਗਾ ਤਾਂ ਜੋ ਆਪਣੇ ਬਾਹਰ ਲਗਾਣ ਹੀ ਨਾ ਦੇ ਸਕਣ ਕਿਉਂਕਿ ਉਹਨਾਂ ਤੋਂ ਮੋਟਾ ਕਿਰਾਇਆ ਵਸੂਲਦੇ ਨੇ ਇਹ ਵੀ ਸਾਨੂੰ ਪਤਾ ਚੱਲਿਆ ਜੀ ਨਹੀਂ ਨਹੀਂ ਇਹ ਰੈਗੂਲਰ ਹੈ ਕਿ ਤੁਸੀਂ ਦੇਖੋ ਮੈਂ ਕੱਲ ਵੀ ਉਰੇ ਜਿਹੜੀ ਹੈ ਚਲਾ ਆਪਣੇ ਡਰਾਈਵ ਚਲਾ ਕੇ ਗਏ ਹ ਉਸ ਤੋਂ ਬਾਅਦ ਅੱਜ ਤ੍ਰਿਪੜੀ ਵੀ ਜਾ ਕੇ ਆਏ ਆ ਅਸੀਂ ਸਾ ਏਡਾ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚ ਰੋਜ਼ ਮੇਰੇ ਵੱਲੋਂ ਇੱਕ ਇੱਕ ਨਾ ਇੱਕ ਬਾਜ਼ਾਰ ਦੇ ਵਿੱਚ ਜਾਇਆ ਜਾਂਦਾ ਹੈ ਜੀ। ਨਹੀਂ ਵਾਈਕਲ ਦਾ ਜਿਹੜਾ ਚਲਾਨ ਦੇ ਸਬੰਧ ਹੈ ਉਹ ਟ੍ਰੈਫਿਕ ਪੁਲਿਸ ਨਾਲ ਹੈ ਉਹਦੇ ਨਾਲ ਨਗਰ ਨਿਗਮ ਦਾ ਕੋਈ ਤਾਲੁਕ ਨਹੀਂ ਹੈ ਜੀ।